ਦੋਸਤੋ, ਤੁਸੀਂ ਵੇਖ ਰਹੇ ਹੋ N V S Music T V channel. ਸੋ ਦੋਸਤੋ, ਅੱਜ ਈਦ ਦਾ ਤਿਉਹਾਰ ਹੈ। ਰਮਜ਼ਾਨ ਦੇ ਮਹੀਨੇ ਨੂੰ ਅਲਵਿਦਾ ਕਹਿੰਦਾ ਹੋਇਆ ਇਹ ਮਹੀਨਾ ਈਦ ਨੂੰ welcome ਕਹਿਣ ਦਾ ਸਮਾਂ ਆ ਗਿਆ ਹੈ। ਪੂਰੇ ਇੱਕ ਮਹੀਨੇ ਦੇ ਲੰਬੇ ਇੰਤਜ਼ਾਰ ਤੋਂ ਬਾਅਦ ਇਹ ਤਿਉਹਾਰ ਆਇਆ ਹੈ, ਜਿਸ ਦਾ ਸਾਰਿਆਂ ਨੂੰ ਹੀ ਬੜੇ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਹੈ। ਦੋਸਤੋ, ਅੱਜ ਈਦ ਦਾ ਤਿਉਹਾਰ ਸਾਰੇ ਹੀ ਮੁਸਲਮਾਨ ਭਾਈਚਾਰੇ ਨੂੰ ਮੇਰੇ ਵੱਲੋਂ, ਮੇਰੇ ਚੈਨਲ ਵੱਲੋਂ, ਮੇਰੇ ਪੰਜਾਹ ਹਜ਼ਾਰ ਸਬਸਕ੍ਰਾਈਬਰ ਹੋ ਗਏ ਨੇ, ਸਾਰੇ ਹੀ ਚੈਨਲ ਵੱਲੋਂ ਸਾਰੇ ਮੁਸਲਮਾਨ ਭਾਈਚਾਰੇ ਨੂੰ ਈਦ ਮੁਬਾਰਕ ਹੋਵੇ। ਸਾਰੇ ਖੁਸ਼ੀਆਂ ਵੰਡੋ, ਵਾਹਿਗੁਰੂ ਦੁੱਖਾਂ ਦੁੱਖ ਦੂਰ ਰੱਖਣ। ਸਾਰੇ ਹੀ ਮੁਸਲਮਾਨ ਭਾਈਚਾਰੇ ਨੂੰ ਈਦ ਮੁਬਾਰਕ ਹੋਵੇ। ਰਮਜ਼ਾਨ ਦੇ ਮਹੀਨੇ ਨੂੰ ਅਲਵਿਦਾ ਕਹਿਣ ਤੇ welcome ਕਹਿਣ ਦਾ ਸਮਾਂ ਆ ਗਿਆ ਹੈ। ਪੂਰੇ ਇੱਕ ਮਹੀਨੇ ਦੇ ਲੰਬੇ ਇੰਤਜ਼ਾਰ ਤੋਂ ਬਾਅਦ ਇਹ ਤਿਉਹਾਰ ਆਇਆ ਆਉਂਦਾ ਹੈ। ਦੋਸਤੋ, ਸਾਰੇ ਹੀ ਮੁਸਲਮਾਨ ਭਾਈਚਾਰੇ ਨੂੰ ਈਦ ਮੁਬਾਰਕ ਹੋਵੇ ਮੇਰੇ ਚੈਨਲ ਵੱਲੋਂ। ਸਭ ਸੁੱਖ ਵੰਡਣ, ਸਾਰਿਆਂ ਦੇ ਪਰਿਵਾਰਾਂ 'ਚ ਖੁਸ਼ੀਆਂ ਆਉਣ। ਈਦ ਮੁਬਾਰਕ ਹੋਵੇ ਸਾਰੇ ਪਰਿਵਾਰਾਂ ਨੂੰ। ਸੋ ਦੋਸਤੋ, ਇਸ ਦਿਨ ਮੁਸਲਮਾਨ ਭਾਈਚਾਰੇ ਹਰ ਇੱਕ ਦੇ ਗਲੇ ਮਿਲ ਕੇ ਆਪਦੀ ਖੁਸ਼ੀ ਸਾਂਝੀ ਕਰਦੇ ਨੇ ਅਤੇ ਆਪਣਾ ਪਿਆਰ ਇੱਕ ਦੂਜੇ ਨਾਲ ਵੰਡਦੇ ਨੇ, ਆਪਦਾ ਦੁੱਖ ਸੁੱਖ ਵੰਡਦੇ ਨੇ। ਹਰ ਘਰੇ ਇਸ ਦਿਨ ਪਕਵਾਨ ਬਣਦੇ ਨੇ, ਇੱਕ ਦੂਜੇ ਨੂੰ ਭੋਜਨ ਖਵਾਇਆ। ਇਸ ਦਿਨ ਮੁਸਲਮਾਨ ਭਾਈਚਾਰਾ ਬੜੇ ਹੀ ਸ਼ਰਧਾ ਭਾਵ ਦੇ ਨਾਲ ਇਹ ਤਿਉਹਾਰ ਮਨਾਉਂਦਾ ਈਦ ਦਾ। ਸੋ ਦੋਸਤੋ, ਇਸ ਦਿਨ ਚਿੱਟੇ ਰੰਗ ਦੇ ਕੱਪੜੇ ਪਾ ਕੇ ਲੋਕ ਮਸਜਿਦ ਜਾਂਦੇ ਨੇ, ਨਮਾਜ਼ ਅਦਾ ਕਰਦੇ ਨੇ। ਦੋਸਤੋ, ਇੱਕ ਦੂਜੇ ਨੂੰ ਮੁਬਾਰਕਬਾਦ ਦਿੰਦੇ ਨੇ, WhatsApp ਰਾਹੀਂ, Facebook ਰਾਹੀਂ, ਕਿਸੇ ਵੀ ਸੋਸ਼ਲ ਮੀਡੀਆ ਦੇ ਰਾਹੀਂ ਮੁਬਾਰਕਬਾਦ ਦਿੰਦੇ ਨੇ। ਦੋਸਤੋ, ਇਹ ਤਿਉਹਾਰ ਬੜੇ ਹੀ ਸ਼ਰਧਾ ਦੇ ਨਾਲ ਮੁਸਲਮਾਨ ਭਾਈਚਾਰੇ ਦੇ ਵਿੱਚ ਮਨਾਇਆ ਬਣਾਏ ਘਰਾਂ ਦੇ ਵਿੱਚ ਸੇਵੀਆਂ, ਮਟਨ ਕੋਰਮਾ ਜਿਹਾ ਕੁਝ ਪਕਵਾਨ ਇਹ ਹਰ ਇੱਕ ਘਰ ਦੇ ਵਿੱਚ ਬਣਾਇਆ ਜਾਂਦਾ। ਇਸ ਦਿਨ ਆਪਦੀ ਸਮਰੱਥਾ ਦੇ ਆਧਾਰ 'ਤੇ ਲੋਕ ਦਾਨ ਪੁੰਨ ਵੀ ਕਰਦੇ ਨੇ। ਦੋਸਤੋ, ਸੋ ਦੋਸਤੋ, ਕੁਝ ਲਾਈਨਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਇਸ ਈਦ ਦੇ ਉੱਤੇ। यूं तो इबादत बहुत ही की तुमने, रोज़े में खुदा से मोहब्बत की तूने। चलो अब वक्त आ गया है कि इबादत का सिला पाएं। चांद निकला। अदा करे हर फ़र्ज़ खुदा की रहमत पे दिल यूं ही।
ਸੋ ਦੋਸਤੋ, ਈਦ ਮੁਬਾਰਕ ਤੇ ਆਪਾਂ ਹਰ ਇੱਕ ਨੂੰ ਕਹਿ ਦਿੰਦੇ ਹਾਂ ਮੁਸਲਮਾਨ ਭਾਈਚਾਰੇ, ਕਈ ਵੀਰਾਂ ਨੂੰ ਇਸ ਦਾ ਮਤਲਬ ਨਹੀਂ, ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਸੋ ਦੋਸਤੋ, ਤਿਉਹਾਰਾਂ ਦੇ ਵਧਾਈ ਦੇਣ ਲਈ ਵਰਤਿਆ ਜਾਣ ਵਾਲਾ ਸ਼ਬਦ ਆ। ਈਦ ਦਾ ਮਤਲਬ ਹੈ ਜਸ਼ਨ ਅਤੇ ਮੁਬਾਰਕ ਦਾ ਮਤਲਬ ਹੈ ਬਖਸ਼ੀਸ਼। ਭਾਵ ਕਿ ਈਦ ਦੀ ਨਮਾਜ਼ ਜਾਂ ਅਰਦਾਸ ਤੋਂ ਇੱਕ ਦੂਜੇ ਸ਼ੁਭਕਾਮਨਾਵਾਂ ਦੇਣ ਦਾ ਤਰੀਕਾ। ਸਮਾਜਿਕ ਅਰਥਾਂ ਵਿੱਚ ਲੋਕ ਆਮ ਤੌਰ 'ਤੇ ਰਮਜ਼ਾਨ ਤੋਂ ਬਾਅਦ ਈਦ ਉਲ ਫਿਤਰ ਅਤੇ ਦੁਲ ਹੱਜ ਮਹੀਨੇ ਦੇ ਈਦ ਉਲ ਜ਼ੁਹਾ ਮਨਾਉਂਦੇ ਹਨ। ਕੁਝ ਰਾਜ ਇਹ ਕਹਿੰਦੇ ਹਨ ਕਿ ਵਧਾਈ ਦੇ ਆਦਾਨ ਪ੍ਰਦਾਨ ਦੀ ਇੱਕ ਸੱਭਿਆਚਾਰਕ ਪਰੰਪਰਾ ਅਤੇ ਧਾਰਮਿਕ ਜ਼ਿੰਮੇਵਾਰੀ ਦਾ ਹਿੱਸਾ ਹੈ। ਹਾਲਾਂਕਿ ਇਸ ਦਾ ਉਪਯੋਗ ਸਿਰਫ ਦੋ ਜਸ਼ਨ ਮਨਾਇਆ ਜਾਂਦਾ ਹੈ। ਹਰ ਘਰ ਦੇ ਵਿੱਚ ਪਕਵਾਨ ਬਣਦੇ ਆ ਦੋਸਤੋ, ਇੱਕ ਦੂਜੇ ਨੂੰ ਗਲੇ ਮਿਲਦੇ ਨੇ, ਇੱਕ ਦੂਜੇ ਦੇ ਆਪਦੇ ਖੁਸ਼ੀਆਂ ਸਾਂਝੀਆਂ ਕਰਦੇ ਨੇ ਦੋਸਤੋ।